Kapil Sharma ਹੀ ਨਹੀਂ, ਉਹਦੀ ਬੀਵੀ ਨੇ ਵੀ ਮੇਰੀ ਸਟੂਡੈਂਟ ਹੈ, ਗਿੰਨੀ ਵੀ, ਭਾਰਤੀ ਸਿੰਘ ਵੀ, RajivThakur ਵੀ, ਅਮਰਿੰਦਰ ਗਿੱਲ ਵੀ, ਕਾਰਜ ਗਿੱਲ ਵੀ, ਹਰਦੀਪ ਗਿੱਲ, ਅਨੀਤਾ ਦੇਵਗਨ, ਕਿੰਨੇ ਨਾਮ ਮੈਂ ਗਿਣਾਵਾਂ ਤੁਹਾਡੇ ਕੋਲ। rajvirjawanda ਜਿਹੜਾ ਸਿੰਗਰ ਹੈ, ਇਹ ਵੀ ਹੈ ਨਾ, ਇਹੋ ਜਿਹੇ ਕਿੰਨੇ ਲੋਕ, ਲਖਵਿੰਦਰ ਵਡਾਲੀ ਵੀ। Kapil Sharma ਜਿਸ ਮੁਕਾਮ ਤੇ ਪਹੁੰਚਿਆ ਤੇ ਵੱਡੇ ਵੱਡੇ ਸਟਾਰ ਵੀ ਉਹਦੇ ਲਾਗੇ ਫਿੱਕੇ ਲੱਗਦੇ ਆ।
ਸੋ ਸਰ, ਜਿਵੇਂ ਬਹੁਤ ਟਾਈਮ ਤੋਂ ਤੁਸੀਂ ਕਰ ਰਹੇ ਹੋ, ਤਾਂ ਜਿਵੇਂ ਨਾ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਉਹਨੂੰ ਮੈਨੂੰ ਲੱਗਦਾ ਕਿ ਇੱਕ ਮਤਲਬ ਜਦੋਂ 15 ਸਾਲ ਤੋਂ ਬਾਅਦ ਨਾ, ਮਤਲਬ ਅਗਰ ਮੈਂ 20 ਸਾਲ ਦੀ ਵੀ ਗੱਲ ਕਰਾਂ, 20 ਸਾਲ ਤੱਕ ਵੀ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਕਿ ਅਸੀਂ ਜ਼ਿੰਦਗੀ ਵਿੱਚ ਕਰਨਾ ਕੀ ਹੈ। ਤੁਹਾਡੇ ਲਈ ਰਿਅਲਾਈਜੇਸ਼ਨ ਕਦੋਂ ਸੀ ਕਿ ਨਹੀਂ, ਮੈਂ ਥੀਏਟਰ ਲਈ ਬਣਿਆ?
ਐਕਚੁਅਲੀ ਮੈਂ ਉੱਦਾਂ ਤਾਂ ਬਚਪਨ ਤੋਂ ਕਰ ਰਿਹਾ, ਪਹਿਲੇ ਤੋਂ ਪਤਾ ਨਹੀਂ ਸੀ ਵੀ ਮੈਂ ਜ਼ਿੰਦਗੀ ਥੀਏਟਰ ਹੀ ਕਰਾਂਗਾ। ਫਿਰ ਮੈਨੂੰ ਲੱਗਾ ਕਿ ਅੱਛਾ, ਮੈਂ ਟੀਚਰ ਬਣਾਂਗਾ। ਮੈਨੂੰ ਟੀਚਰ ਬਣਨਾ ਚੰਗਾ ਸੀਗਾ ਵੀ ਮੈਂ ਉਹਦੇ 'ਚ ਵੀ ਸਿਖਾਉਣਾ ਹੁੰਦਾ ਨਾ, ਵੀ ਇੱਕ ਸਿਖਾਉਣ ਵਾਲੀ ਸ਼ਖਸੀਅਤ ਹੈ ਜਿਹੜੀ। ਫਿਰ ਜਦੋਂ ਮੈਂ 78 ਤੋਂ ਲੈ ਕੇ 88 ਤੱਕ ਗੁਰਸ਼ਰਨ ਭਾਜੀ ਨਾਲ ਥੀਏਟਰ ਕਰ ਰਿਹਾ ਸੀਗਾ ਤੇ ਉਹ ਦਿਨ ਬੜੇ ਔਖੇ ਸੀ, ਅੱਤਵਾਦ ਦਾ ਟਾਈਮ ਸੀਗਾ ਤੇ ਅਸੀਂ ਪਰ ਥੀਏਟਰ ਰੈਗੂਲਰ ਕਰ ਰਹੇ ਸੀ। ਉਸ ਪੀਰੀਅਡ ਨੇ ਮੈਨੂੰ ਕਮਿਟਮੈਂਟ ਬਹੁਤ ਦਿੱਤੀ। ਤੇ ਉਹ ਜਦੋਂ ਹੀ ਅਸੀਂ ਉਦੋਂ ਗੁਰਸ਼ਰਨ ਭਾਜੀ ਨਾਲ ਕੰਮ ਕਰਦੇ ਆ, ਦਿੱਲੀ ਵਗੈਰਾ ਜਾਂਦੇ ਸੀਗੇ ਤੇ ਕਈ ਲੋਕਾਂ ਨੇ ਕਿਹਾ, ਕਹਿੰਦੇ ਤੂੰ ਇੰਨਾ ਅੱਛਾ ਐਕਟਰ ਹੈ, ਤੂੰ ਨੈਸ਼ਨਲ ਸਕੂਲ ਆਫ ਡਰਾਮਾ ਕਿਉਂ ਨਹੀਂ ਜਾਂਦਾ? ਮੈਨੂੰ ਪਤਾ ਹੀ ਨਹੀਂ ਸੀ ਕੀ ਹੁੰਦਾ ਨੈਸ਼ਨਲ ਸਕੂਲ ਆਫ ਡਰਾਮਾ। ਐਕਚੁਅਲੀ ਮੈਂ ਨੈਸ਼ਨਲ ਸਕੂਲ ਆਫ ਡਰਾਮਾ ਗਿਆ ਨਹੀਂ, ਉਹ ਮੈਨੂੰ ਲੈ ਕੇ ਗਏ ਉੱਥੇ। ਉਹਨਾਂ ਨੇ ਖੁਦ ਮੈਨੂੰ ਫਾਰਮ ਭੇਜਿਆ ਉੱਥੋਂ ਟੀਚਰਾਂ ਨੇ ਕਿ ਤੂੰ ਇਹ ਭਰ, ਤੂੰ ਇੱਥੇ ਆ, ਤੂੰ ਟ੍ਰੇਨਿੰਗ ਲੈ। ਸੋ ਮੇਰੀ ਜਿਹੜੀ ਉਹ ਟ੍ਰੇਨਿੰਗ ਸੀ ਨਾ, ਉਹ ਫਿਰ ਮੈਨੂੰ ਲੱਗਾ ਕਿ ਮੈਂ ਥੀਏਟਰ ਵਾਸਤੇ ਬਣਿਆ ਵਾਂ, ਮੈਂ ਹੋਰ ਕੁਝ ਕਰਨਾ ਹੀ ਨਹੀਂ ਹੈ। ਇਹ ਮੇਰੀ ਰੂਹ ਦੇ ਨੇੜੇ, ਮੇਰੇ ਦਿਲ ਦੇ ਨੇੜੇ ਆ। ਤੇ ਮੈਨੂੰ ਲੱਗਾ ਕਿ ਮੇਰੇ ਆਪਣੇ ਪੰਜਾਬ ਨੂੰ ਵੀ ਇੱਦਾਂ ਦੀ ਥੀਏਟਰ ਦੀ ਲੋੜ ਹੈ, ਕਿਸੇ ਟ੍ਰੇਨਡ ਬੰਦੇ ਦੀ ਲੋੜ ਹੈ ਕਿ ਸਾਰੇ ਤੇ ਉੱਦਾਂ ਐਮੇਚਿਓਰ ਲੋਕ ਕੰਮ ਕਰੀ ਜਾ ਰਹੇ ਸੀਗੇ ਤੇ ਇੱਕ ਉਹ ਥੀਏਟਰ ਹੋਵੇ ਜਿਹਦਾ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੱਕ ਨਾਮ ਹੋਵੇ। ਤੇ ਫਿਰ ਮੈਨੂੰ ਖੁਸ਼ੀ ਹੈ ਕਿ ਉਹ ਮੈਂ ਕੀਤਾ ਵੀ। ਮੈਂ ਹੁਣ ਤੱਕ 250 ਤੋਂ ਵੱਧ ਨੈਸ਼ਨਲ ਔਰ ਇੰਟਰਨੈਸ਼ਨਲ ਫੈਸਟੀਵਲਾਂ ਦੇ ਵਿੱਚ ਗਿਆ। ਕਈ ਵਾਰੀ ਸਿਰਫ ਪੰਜਾਬ ਹੀ ਹੁੰਦਾ ਜਿੱਥੇ 40 ਮੁਲਕ ਇੰਟਰਨੈਸ਼ਨਲ ਫੈਸਟੀਵਲ 'ਚ ਹੁੰਦੇ ਆ, ਉਹਨਾਂ ਵਿੱਚ ਸਿਰਫ ਮੇਰਾ ਹੀ ਨਾਟਕ ਹੁੰਦਾ ਔਰ ਉਹ ਵੀ ਪੰਜਾਬੀ ਜ਼ੁਬਾਨ ਦਾ ਨਾਟਕ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰ ਰਿਹਾ ਹੁੰਦਾ। ਇਸ ਲਈ ਮੈਨੂੰ ਚੰਗਾ ਲੱਗਦਾ ਵੀ ਮੈਂ ਥੀਏਟਰ ਕਰ ਰਿਹਾ ਵਾਂ ਤੇ ਥੀਏਟਰ ਕਰਦੇ ਹੁਣੇ ਮੈਂ ਫਿਲਮ ਕੀਤੀ ਹੈ। ਸੋ ਮੈਂ ਹੁਣ ਦਰਸ਼ਕਾਂ ਨੂੰ ਵੀ ਕਹਾਂਗਾ ਕਿ ਤੁਸੀਂ ਇਹ ਸ਼ਾਇਰ ਫਿਲਮ ਵੇਖਣ ਆਇਓ 19 ਅਪ੍ਰੈਲ ਨੂੰ। ਬੜੀ ਖੂਬਸੂਰਤ ਫਿਲਮ ਹੈ, ਇੱਕ ਕਲਾਸਿਕ ਕਲਟ ਵਾਲੀ ਫਿਲਮ ਹੈ, ਇੱਕ ਨਵੇਂ ਅੰਦਾਜ਼ ਵਾਲੀ ਫਿਲਮ ਹੈ, ਜ਼ਮੀਨ ਨਾਲ ਜੁੜੇ ਹੋਏ ਲੋਕਾਂ ਦੀ ਫਿਲਮ ਹੈ ਤੇ ਬੜੀ ਪਿਆਰੀ ਫਿਲਮ ਬਣੀ ਹੈ ਤੇ ਤੁਹਾਨੂੰ ਚੰਗਾ ਲੱਗੇਗਾ ਇਹ ਫਿਲਮ ਵੇਖ ਕੇ। ਬਹੁਤ ਸ਼ੁਕਰੀਆ।
ਸੋ ਇੱਕ ਸਵਾਲ ਮੈਂ ਪੁੱਛਣਾ ਚਾਹੂੰਗੀ, ਤੁਸੀਂ ਜਿਵੇਂ ਟੀਚਰ ਦੀ ਗੱਲ ਕੀਤੀ ਕਿ ਤੁਸੀਂ ਟੀਚਰ ਬਣਨਾ ਚਾਹੁੰਦੇ ਸੀ ਇੱਦਾਂ, ਕਿ ਇਹ ਮੈਂ ਮਤਲਬ ਮੈਂ ਜੋ ਸੁਣਿਆ ਕਿ Kapil Sharma ਜੀ ਨੇ ਵੀ ਤੁਹਾਡੇ ਤੋਂ ਕਿਤੇ ਲਈ ਹੈ ਟ੍ਰੇਨਿੰਗ ਵਗੈਰਾ?
ਹਾਂ ਹਾਂ, Kapil Sharma ਹੀ ਨਹੀਂ, ਉਹਦੀ ਬੀਵੀ ਨੇ ਵੀ ਮੇਰੀ ਸਟੂਡੈਂਟ ਹੈ, ਗਿੰਨੀ ਵੀ, ਭਾਰਤੀ ਸਿੰਘ ਵੀ, RajivThakur ਵੀ, ਅਮਰਿੰਦਰ ਗਿੱਲ ਵੀ, ਕਾਰਜ ਗਿੱਲ ਵੀ, ਹਰਦੀਪ ਗਿੱਲ, ਅਨੀਤਾ ਦੇਵਗਨ, ਕਿੰਨੇ ਨਾਮ ਮੈਂ ਗਿਣਾਵਾਂ ਤੁਹਾਡੇ ਕੋਲ, ਹੈ ਨਾ। ਦੇ ਆਪਣੇ ਕੀ ਹੈ ਮੁੰਡਾ ਵਾ rajvirjawanda ਜਿਹੜਾ ਸਿੰਗਰ ਹੈ, ਇਹ ਵੀ ਹੈ ਨਾ। ਇਹੋ ਜਿਹੇ ਕਿੰਨੇ ਲੋਕ, ਲਖਵਿੰਦਰ ਵਡਾਲੀ ਵੀ, ਹੈਰੀ ਭੱਟੀ ਜਿਹੜਾ ਡਾਇਰੈਕਟਰ ਹੈ ਪੰਜਾਬੀ ਫਿਲਮਾਂ ਦਾ, ਉਹ ਵੀ ਮੇਰਾ ਸਟੂਡੈਂਟ। ਇੱਦਾਂ ਬੜੇ।
ਜਿਵੇਂ ਹੁੰਦਾ ਹੈ ਨਾ, ਗੁਰੂ ਨੂੰ ਨਾ ਹਮੇਸ਼ਾ ਜ਼ਿਆਦਾ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਉਹਦਾ ਆਪਣਾ ਸਿਖਾਇਆ ਹੋਇਆ ਬੱਚਾ ਹੋਰ ਉਚਾਈਆਂ ਛੂੰਹਦਾ ਹੈ।
ਬਿਲਕੁਲ,
ਅਤੇ ਤੁਸੀਂ ਇੱਕ ਅਗਰ ਮੈਂ ਵੈਸੇ ਤਾਂ ਉਹੀ ਨਾ ਜਿਵੇਂ ਮਾਂ ਨੂੰ ਸਾਰੇ ਬੱਚੇ ਪਿਆਰੇ ਹੁੰਦੇ ਆ, ਬਟ ਇੱਕ ਕੋਈ ਸਟੂਡੈਂਟ ਤੁਹਾਡਾ ਇੱਕ ਕੋਈ ਤੁਸੀਂ ਸ਼ੇਅਰ ਕਰਨਾ ਚਾਹੋ ਜਿਹਨੇ ਤੁਹਾਨੂੰ ਬਹੁਤ ਪ੍ਰਾਊਡ ਫੀਲ ਕਰਾਇਆ, ਤੁਹਾਨੂੰ ਆਪਣਾ ਇੱਕ ਟਾਈਮ ਯਾਦ ਆਇਆ ਹੋਵੇ ਕਿਸੇ ਇੱਕ ਸਟੂਡੈਂਟ ਦੇ ਨਾਲ।
ਹਾਂ, ਇੱਦਾਂ ਤਾਂ ਮੇਰੇ ਕੋਲ ਬਹੁਤ ਸਾਰੇ ਆ, ਪਰ ਤੁਸੀਂ ਦੇਖੋ ਨਾ ਜਿਸ ਤਰ੍ਹਾਂ Kapil Sharma ਜਿਸ ਮੁਕਾਮ 'ਤੇ ਪਹੁੰਚਿਆ ਅਤੇ ਵੱਡੇ ਵੱਡੇ ਸਟਾਰ ਵੀ ਉਹਦੇ ਲਾਗੇ ਫਿੱਕੇ ਲੱਗਦੇ ਆ। ਔਰ ਉਹ ਜਿਸ ਅੰਦਾਜ਼ 'ਚ ਉਹਨੇ ਬਹੁਤ ਸਾਰੇ ਸ਼ੋਜ਼ ਮੈਨੂੰ ਯਾਦ ਕੀਤਾ ਕਿ ਮੇਰੇ ਉਸਤਾਦ kewal Dhaliwal ਨੇ। ਔਰ ਜਦੋਂ ਉਹ ਇੰਨਾ ਡਾਊਨ ਟੂ ਅਰਥ ਮੁੰਡਾ, ਇੰਨਾ ਗੁੱਡ ਹਿਊਮਨ ਬੀਇੰਗ ਹੈ ਨਾ, ਬੰਬੇ ਤੋਂ ਤੁਰਨ ਲੱਗਿਆ ਵੀ ਫੋਨ ਕਰੇਗਾ ਕਿ ਭਾਜੀ ਮੈਂ ਅੰਮ੍ਰਿਤਸਰ ਆ ਰਿਹਾ ਵਾਂ ਅਤੇ ਮੈਂ ਤੁਹਾਡੇ ਕੋਲ ਅੱਜ ਰਾਤੀ ਪਹੁੰਚਾਂਗਾ। ਅਤੇ ਉਹਨੇ ਫਿਰ ਰਾਤ ਨੂੰ ਮੇਰੇ ਕੋਲ ਹੀ ਖਾਣਾ ਖਾਣਾ ਵਾ, ਅਤੇ ਜੇ ਕਦੀ ਲਾਈਟ ਮਾਹੌਲ ਵਿੱਚ ਬੈਠਣਾ ਵੀ ਹੈ ਗੱਪਾਂ ਮਾਰ, ਉਹਨੇ ਕਹਿਣਾ ਚਲੋ ਭਾਜੀ ਛੱਤ 'ਤੇ ਬੈਠਦੇ ਹਾਂ ਆਪਾਂ, ਉੱਤੇ ਇੰਜੋਏ ਕਰਦੇ ਹਾਂ ਆਪਾਂ, ਗੱਪਾਂ ਮਾਰਦੇ ਹਾਂ। ਸੋ ਇੱਦਾਂ ਦੇ ਅੰਦਾਜ਼ ਵਾਲਾ ਮੁੰਡਾ ਇਸ ਮੁਕਾਮ 'ਤੇ ਪਹੁੰਚ ਕੇ, ਸੋ ਖੁਸ਼ੀ ਹੁੰਦੀ ਹੈ ਕਿ ਇਹੋ ਜਿਹੇ ਮੇਰੇ ਸਟੂਡੈਂਟ ਨੇ ਜਿਹੜੇ ਸੋਹਣਾ, ਉਹਦੇ ਨਾਲ ਪ੍ਰਾਊਡ ਫੀਲ ਹੁੰਦਾ। ਇਸੇ ਕਰਕੇ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਮੋਰ ਦੈਨ 50% ਮੇਰੇ ਆਰਟਿਸਟ ਨੇ ਪੰਜਾਬੀ ਫਿਲਮਾਂ ਦੇ ਵਿੱਚ।
ਸੋ ਇਹ ਸੀ ਮੇਰੇ ਨਾਲ kewal Dhaliwal ਜੀ। ਬਹੁਤ ਚੰਗਾ ਲੱਗਾ ਇੰਟਰਵਿਊ ਕਰਕੇ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਹੋਈਆਂ। ਉਮੀਦ ਕਰਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਊਗਾ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਕੈਮਰਾ ਪਰਸਨ ਸੌਰਭ ਦੇ ਨਾਲ ਮੈਂ ਜਸਵੀਰ ਕੌਰ।